ਗੁਰੂ ਨਾਨਕ ਇੰਸਟੀਚਿਊਟ G N I ਨੇ ਇਸ ਸਾਲ ਵੀਹ ਅਤੇ ਇੱਕੀ ਸਤੰਬਰ ਨੂੰ ਆਪਣਾ ਚੌਥਾ ਸਾਲਾਨਾ ਅੰਤਰਰਾਸ਼ਟਰੀ ਸਿੱਖ ਖੋਜ ਸੰਮੇਲਨ ਆਯੋਜਿਤ ਕੀਤਾ, ਜਿਸ ਦੇ ਵਿੱਚ ਭੂਤਕਾਲ ਦਾ ਸਨਮਾਨ ਕਰਨਾ ਤੇ ਭਵਿੱਖ ਨੂੰ ਸਸ਼ਕਤ ਬਣਾਉਣਾ ਵਿਸ਼ੇ ਤੇ ਵਿਚਾਰ ਚਰਚਾ ਕੀਤੀ ਗਈ। ਇਸ ਦੋ ਰੋਜ਼ਾ ਕਾਨਫਰੰਸ ਦੇ ਵਿੱਚ ਵਿਦਵਾਨ, ਖੋਜਕਰਤਾ, ਭਾਈਚਾਰਕ ਆਗੂਆਂ ਤੇ ਵਿਦਿਆਰਥੀਆਂ ਦੇ ਵੱਲੋਂ ਸਿੱਖ ਅਧਿਐਨ, ਸੱਭਿਆਚਾਰਕ ਇਤਿਹਾਸ ਤੇ ਹੋਰ ਬਹੁਤ ਸਾਰੇ ਵਿਸ਼ਿਆਂ ਤੇ ਮਹੱਤਵਪੂਰਨ ਖੋਜ ਵੀ ਪੇਸ਼ ਕੀਤੀ ਗਈ। ਇਸ ਪ੍ਰੋਗਰਾਮ 'ਚ ਡਾਕਟਰ ਮਨਿੰਦਰ ਕੌਰ ਆਹਲੂਵਾਲੀਆ ਤੇ ਡਾਕਟਰ ਹਰਜਿੰਦਰ ਸਿੰਘ ਸੰਧੂ ਨੇ ਮੁੱਖ ਭਾਸ਼ਣ ਨੂੰ ਸੰਬੋਧਿਤ ਕੀਤਾ। chardikla time TV North America ਵੱਲੋਂ ਇਸ ਪ੍ਰੋਗਰਾਮ ਦੀ ਵਿਸ਼ੇਸ਼ ਕਵਰੇਜ ਕੀਤੀ ਗਈ ਤੇ ਜਿਸ ਦੀ ਨੁਮਾਇੰਦਗੀ ਰਵੀਕਾਂਤ ਸ਼ਰਮਾ ਵੱਲੋਂ ਕੀਤੀ ਗਈ। ਆਓ ਨਜ਼ਰ ਮਾਰਦੇ ਹਾਂ chardikla time TV ਦੀ ਸਰੀ ਬੀਸੀ ਤੋਂ ਇਸ ਵਿਸ਼ੇਸ਼ ਰਿਪੋਰਟ ਦੇ ਉੱਤੇ। ਜ਼ਿਕਰਯੋਗ ਹੈ ਕਿ ਗੁਰੂ ਨਾਨਕ ਇੰਸਟੀਚਿਊਟ ਆਫ਼ ਗਲੋਬਲ ਸਟੱਡੀਜ਼ ਨੇ ਆਪਣੇ ਅੰਤਰਰਾਸ਼ਟਰੀ ਸਿੱਖ ਖੋਜ ਸੰਮੇਲਨ 'ਚ ਇੱਕ ਵਿਸ਼ਵੀਕਰਨ ਵਾਲੀ ਦੁਨੀਆ 'ਚ ਸਿੱਖੀ ਦੀ ਸਫਲਤਾਪੂਰਵਕ ਮੇਜ਼ਬਾਨੀ ਕੀਤੀ ਹੈ, ਜਿਸ 'ਚ ਵਿਦਵਾਨਾਂ ਤੇ ਨੇਤਾਵਾਂ ਨੂੰ ਸਹਿਯੋਗੀ ਵਿਚਾਰ ਵਟਾਂਦਰੇ ਤੇ ਗਿਆਨ ਦੇ ਆਦਾਨ ਪ੍ਰਦਾਨ ਲਈ ਇਕਜੁੱਟ ਕੀਤਾ ਗਿਆ। ਇਹ ਸੰਮੇਲਨ ਸਹਿਯੋਗੀ ਖੋਜ, ਅੰਤਰ ਅਨੁਸ਼ਾਸਨੀ ਵਿਚਾਰ ਵਟਾਂਦਰੇ ਤੇ ਨਵੀਨਤਾਕਾਰੀ ਵਿਚਾਰਾਂ ਦੇ ਆਦਾਨ ਪ੍ਰਦਾਨ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਲੇਟਫਾਰਮ ਵਜੋਂ ਕੰਮ ਕਰਦਾ ਹੈ। ਭਾਗੀਦਾਰ ਸੰਵਾਦ ਨੂੰ ਅਮੀਰ ਬਣਾਉਣ, ਗਿਆਨ ਤੇ ਖੋਜ ਦੇ ਵਿਸ਼ਵ ਵਿਆਪੀ ਦ੍ਰਿਸ਼ ਦੇ ਵਿੱਚ ਯੋਗਦਾਨ ਪਾਉਣ ਦੇ ਵਿੱਚ ਰੁੱਝੇ ਹੋਏ ਨੇ। ਇਸ ਸਮਾਗਮ ਨੇ ਅੰਤਰਰਾਸ਼ਟਰੀ ਪੱਧਰ ਤੇ ਖੋਜ ਤੇ ਅਕਾਦਮਿਕ ਸਹਿਯੋਗ ਦੇ ਵਿੱਚ ਉੱਤਮਤਾ ਪ੍ਰਤੀ ਸੰਸਥਾ ਦੀ ਵਚਨਬੱਧਤਾ ਨੂੰ ਵੀ ਪ੍ਰਦਰਸ਼ਿਤ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਮਨਿੰਦਰ ਕੌਰ ਆਹਲੂਵਾਲੀਆ P H D Montclair State University ਦੇ ਵਿੱਚ ਕਾਉਂਸਲਿੰਗ ਵਿਭਾਗ ਦੀ ਪ੍ਰੋਫੈਸਰ ਤੇ ਚੇਅਰਪਰਸਨ ਨੇ। ਡਾਕਟਰ ਆਹਲੂਵਾਲੀਆ ਨੇ ਨਿਊਯਾਰਕ ਯੂਨੀਵਰਸਿਟੀ ਤੋਂ ਕਾਉਂਸਲਿੰਗ ਮਨੋਵਿਗਿਆਨ ਦੇ ਵਿੱਚ ਆਪਣੀ P H D ਪ੍ਰਾਪਤ ਕੀਤੀ ਹੈ। ਉਹ ਸੁਸਾਇਟੀ ਆਫ ਕਾਉਂਸਲਿੰਗ ਮਨੋਵਿਗਿਆਨ ਤੇ Society for the Psychological Study of Culture, Ethnicity and Race of the American Psychological Association A P A ਦੋਵਾਂ ਦੀ ਫੈਲੋ ਨੇ। ਇਸ ਦੇ ਨਾਲ ਹੀ doctor Harjinder Singh Sandhu health care, A I ਤੇ ਇਨੋਵੇਸ਼ਨ ਦੇ ਵਿੱਚ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਨੇਤਾ ਨੇ। ਉਹਨਾਂ ਨੇ ਹਾਲ ਹੀ ਦੇ ਵਿੱਚ ਮਾਈਕਰੋਸਾਫਟ ਵਿਖੇ Health and Life Sciences Solutions and Platform ਦੇ C T O ਵਜੋਂ ਸੇਵਾ ਨਿਭਾਈ ਹੈ, ਜਿੱਥੇ ਉਹਨਾਂ ਨੇ ਸਿਹਤ ਸੰਭਾਲ ਤਬਦੀਲੀ ਲਈ ਕੰਪਨੀ ਦੀ ਗਲੋਬਲ A I ਰਣਨੀਤੀ ਨੂੰ ਪਰਿਭਾਸ਼ਿਤ ਕਰਨ ਦੇ ਵਿੱਚ ਮਦਦ ਕੀਤੀ। ਉਹਨਾਂ ਨੇ ਟੋਰਾਂਟੋ ਯੂਨੀਵਰਸਿਟੀ ਤੋਂ ਕੰਪਿਊਟਰ ਸਾਇੰਸ ਦੇ ਵਿੱਚ P H D ਕੀਤੀ ਹੈ ਤੇ ਪਹਿਲਾਂ ਯਾਰਕ ਯੂਨੀਵਰਸਿਟੀ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਨਾਲ-ਨਾਲ I B M ਦੇ ਵਿੱਚ ਵਿਜ਼ਿਟਿੰਗ ਵਿਗਿਆਨੀ ਵਜੋਂ ਵੀ ਸੇਵਾ ਨਿਭਾਈ ਹੈ। ਡਾਕਟਰ ਸੰਧੂ ਇੱਕ ਸਫਲ ਸੀਰੀਅਲ ਉਦਮੀ ਵੀ ਨੇ, ਜਿਨ੍ਹਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮੈਡੀਸਨ ਦੇ ਇੰਟਰਸੈਕਸ਼ਨ ਤੇ ਕਈ ਕੰਪਨੀਆਂ ਦੀ ਸਥਾਪਨਾ ਜਾਂ ਸਹਿ ਸਥਾਪਨਾ ਵੀ ਕੀਤੀ ਹੈ।
ਹਾਂਜੀ, ਅੱਜ ਦਾ ਜਿਹੜਾ ਸੈਮੀਨਾਰ ਹੈ, ਇਹ ਆਪਣਾ ਚੌਥਾ ਕਾਨਫਰੰਸ ਹੈਗਾ ਆ ਗੁਰੂ ਨਾਨਕ ਇੰਸਟੀਚਿਊਟ ਆਫ਼ ਗਲੋਬਲ ਸਟੱਡੀਜ਼ ਵੱਲੋਂ, ਤੇ ਐਤਕੀ ਅ, ਦੋ ਦਿਨਾਂ ਦਾ ਪ੍ਰੋਗਰਾਮ, ਜਿਸ ਤਰ੍ਹਾਂ ਪਿਛਲੇ ਸਾਲਾਂ ਦਾ ਵੀ ਸੀਗਾ। ਤੇ ਆਪਣੇ ਕੋਲ ਬਾਹਰੋਂ ਅ, ਕਾਫੀ ਪ੍ਰੈਜ਼ੈਂਟਰਸ ਆ ਰਹੇ ਨੇ, ਅ, ਇੱਥੇ ਲੋਕਲ ਪ੍ਰੈਜ਼ੈਂਟਰਸ ਵੀ ਹੈਗੇ ਡਿਫਰੈਂਟ ਯੂਨੀਵਰਸਿਟੀਜ਼ ਦੇ, ਤੇ ਟੌਪਿਕਸ ਜਿਹੜੀਆਂ ਹੈਗੀਆਂ ਨਾ, ਬਹੁਤ ਹੀ ਜ਼ਿਆਦਾ ਵਧੀਆ ਟੌਪਿਕਸ ਹੈਗੀਆਂ ਅੱਜ ਅ, ਅੱਜ ਤੇ ਕੱਲ੍ਹ ਨੂੰ। ਸੋ ਇੱਕ ਤਾਂ ਅੱਜ ਦੇ ਕੀਨੋਟ ਜਿਹੜੇ ਹੈਗੇ ਨੇ, ਡਾਕਟਰ ਮਨਿੰਦਰ ਕੌਰ ਆਹਲੂਵਾਲੀਆ ਹੈਗੇ ਨੇ, ਸਾਈਕੋਲੋਜਿਸਟ ਨੇ ਨਿਊਯਾਰਕ ਵੱਲ, ਤੇ ਉਹ ਅੱਜ ਕੀਨੋਟ ਸਪੀਕ ਸਪੀਚ ਦੇ ਵਿੱਚ ਦੱਸਣਗੇ ਕਿ ਉਹ ਕਿੱਦਾਂ ਸਾਈਕੋਲੋਜਿਸਟ ਬਣੇ, ਕਿੱਦਾਂ ਉਹ ਐਕੈਡੈਮਿਕ ਪ੍ਰੋਫੈਸਰ ਬਣੇ, ਤੇ ਉਹ ਆਪਣੀ ਜਿਹੜੀ ਸਿੱਖੀ ਹੈਗੀ ਆ, ਉਹ ਉਹਨੂੰ ਕਿੱਦਾਂ ਉਹ ਅਪਣਾ ਰਹੇ ਨੇ as an academic and a scholar.
G N I Guru Nanak Institute ਇਹ ਹੈਗਾ ਆ ਪੋਸਟ ਸੈਕੰਡਰੀ ਇੰਸਟੀਟਿਊਸ਼ਨ। ਇਹਨਾਂ ਕੋ ਪ੍ਰੋਗਰਾਮਿੰਗ ਹੈਗੀ ਆ ਬਿਜ਼ਨਸ ਕੋਰਸਸ ਦੀ, ਤਾਂ ਹੁਣ ਸ਼ੁਰੂ ਅ, ਕਰ ਰਹੇ ਆ ਹੈਲਥ ਕੋਰਸਸ
ਆਪ ਜੀ ਨੇ
ਐਂਡ ਐਂਡ ਮਿਊਜ਼ਿਕ, ਰਾਈਟ? ਤਾਂ ਸਿੱਖੀ ਬਾਰੇ ਆਫ ਕੋਰਸ ਕਾਫੀ ਕੋਰਸਸ ਆ।
ਅ, ਤੁਸੀਂ ਇਸ ਇੰਸਟੀਚਿਊਟ ਨੂੰ ਕਦੋਂ ਤੋਂ ਜੁਆਇਨ ਕੀਤਾ ਹੈ?
ਇਹ ਇੰਸਟੀਚਿਊਟ ਜਦੋਂ ਅਸੀਂ ਹਲੇ ਡਾਕਟਰ ਕਮਲਜੀਤ ਸਿੱਧੂ ਤਾਂ ਮੈਂ ਯੂਨੀਵਰਸਿਟੀ ਪੜ੍ਹਦੀਆਂ ਸੀਗੀਆਂ, ਤਾਂ ਉਦੋਂ ਸਾਡਾ ਇਹ ਹੁੰਦਾ ਸੀਗਾ ਕਿ ਸਾਨੂੰ ਪੰਜਾਬੀ ਅ, ਨਹੀਂ ਸੀ ਉੱਥੇ ਸਿਖਾਉਂਦੇ ਯੂ ਬੀ ਸੀ ਦੇ ਵਿੱਚ। ਸੋ ਅਸੀਂ ਉਸ ਟਾਈਮ ਸ਼ੁਰੂ ਵੀ ਕੀਤੀ ਸੀ ਪੰਜਾਬੀ ਤੇ ਸਿੱਖ ਸਟੱਡੀਜ਼ ਦੀ ਚੇਅਰ U B C, ਪਰ ਉਸ ਟਾਈਮ ਤੇ ਅਸੀਂ ਗ੍ਰੈਜੂਏਟ ਹੋ ਗਏ ਸੀ। ਸੋ ਉਹਦੇ ਅਸੀਂ ਅਮ, ਇਹਨਾਂ ਦੇ ਫਾਦਰ ਨੂੰ, ਡਾਕਟਰ ਗਿਆਨ ਸਿੰਘ ਸੰਧੂ ਨੂੰ ਕਹਿੰਦੇ ਸੀਗੇ ਕਿ ਇਹ ਸਾਡੇ ਕਮਿਊਨਿਟੀ ਦੇ ਵਿੱਚ ਘਾਟ ਹੈਗੀ ਆ, ਤਾਂ ਸਾਨੂੰ ਆਪਣਾ ਇੰਸਟੀਟਿਊਸ਼ਨ ਚਾਹੀਦਾ ਆ ਜਿੱਥੇ ਅਸੀਂ ਪੰਜਾਬੀ ਵੀ ਪੜ੍ਹ ਸਕਦੇ ਹਾਂ, ਸਿੱਖੀ ਵੀ- ਦਾ ਵੀ ਨੌਲੇਜ ਵਧਾ ਸਕਦੇ ਹਾਂ, ਤਾਂ ਬਾਕੀ ਅ, ਜਿਹੜੇ ਬਾਕੀ ਯੂਨੀਵਰਸਿਟੀਜ਼ ਦੇ ਕੋਰਸਸ ਆ, ਉਹ ਵੀ ਉੱਥੇ ਇਵੈਂਚੁਅਲੀ ਹੋਣ। ਸੋ ਇਹ ਤਾਂ ਬਹੁਤ ਸਾਲਾਂ ਦੀਆਂ ਗੱਲਾਂ ਆ, ਪਰ ਮੋਰ ਰੀਸੈਂਟਲੀ ਇੱਥੇ ਅੰਕਲ ਜੀ ਗਿਆਨ ਸਿੰਘ ਨੇ ਇਹ ਸ਼ੁਰੂ ਕੀਤਾ ਆ, ਪਰ ਮੇਰਾ ਇਨਵੋਲਵਮੈਂਟ ਪਹਿਲਾਂ ਤੋਂ, ਕੰਸੈਪਸ਼ਨ ਤੋਂ ਆ, ਇਹਨਾਂ ਨੂੰ ਕਹਿਣ ਨੂੰ ਕਿ ਤੁਸੀਂ ਇਹ ਇੰਸਟੀਟਿਊਸ਼ਨ ਬਣਾਓ।
ਅ, ਸਭ ਤੋਂ ਪਹਿਲਾਂ ਤਾਂ ਮੈਂ chardikla time TV ਦਾ ਪੂਰੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ, ਜਿਹੜੇ ਕਿ ਇੱਦਾਂ ਦੇ ਪ੍ਰੋਗਰਾਮ ਨੂੰ ਬਹੁਤ ਦੂਰ ਤੱਕ, ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾਂਦੇ ਆ। ਅੱਜ ਬਹੁਤ ਹੀ ਯੂਨੀਕ, ਅੱਜ ਜਿਹੜਾ ਗੁਰੂ ਨਾਨਕ ਇੰਸਟੀਟਿਊਸ਼ਨ ਆ, ਉਹਨਾਂ ਵੱਲੋਂ ਜਿਹੜਾ ਇਹ ਸਿੱਖ ਰਿਸਰਚ ਸਮਿਟ ਕਰਵਾਇਆ, ਚੌਥਾ ਕਰਵਾਇਆ ਜਾ ਰਿਹਾ ਆ, ਬਹੁਤ ਹੀ ਪ੍ਰਭਾਵਸ਼ਾਲੀ ਤੇ ਮੀਨਿੰਗਫੁਲ ਆ। ਸੋ ਅਸੀਂ ਦੇਖ ਰਹੇ ਹਾਂ ਕਿ ਜਿੰਨੇ ਵੀ ਇਹਦੇ ਵਿੱਚ ਮਹਿਮਾਨ ਹਾਜ਼ਰੀ ਲਵਾ ਰਹੇ ਆ, ਬਹੁਤ ਇੰਟੈਲੈਕਚੁਅਲ ਬੁੱਧੀਜੀਵ, ਜਿਹੜੇ ਕਿ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਮਨੁੱਖਤਾ ਲਈ, ਮਾਨਵਤਾ ਲਈ ਕੁਛ ਕਰਨ ਦਾ ਉਤਸ਼ਾਹ। ਸੋ ਮੈਂ ਗਿਆਨ ਸਿੰਘ ਸੰਧੂ ਸਾਹਿਬ, ਜੋ ਅੱਜ ਹੋ ਰਿਹਾ, ਜੋ ਕਰ ਰਹੇ ਆ, ਜੋ ਉਹਨਾਂ ਦੀ ਸੋਚ ਆ, ਮੈਂ ਬਹੁਤ ਬਹੁਤ ਅਮੇਜ਼ਿੰਗ ਕਿ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਉਹ ਆਪਣੀ ਏਜ ਵੀ ਦੱਸ ਦਿੰਦੇ ਆ ਹੱਸਦੇ ਖੇਡਦੇ, ਪਰ ਇੰਨੀ ਪੋਜ਼ਿਟਿਵਿਟੀ, ਇੰਨੀ ਐਨਰਜੀ ਤੇ ਇੰਨਾ ਕੁਝ ਕਰ ਗੁਜ਼ਰਨ ਦੀ ਉਹਨਾਂ ਦੇ ਅੰਦਰ ਜਿਹੜੀ ਖੁਆਇਸ਼ ਆ, ਉਹ ਬੰਦੇ ਨੂੰ ਕਦੀ ਬੁੱਢਾ ਨਹੀਂ ਹੋਣ ਦਿੰਦੀ। ਇਹ ਜਿਹੜੀ ਗੁਰੂ ਨਾਨਕ ਇੰਸਟੀਟਿਊਸ਼ਨ ਆ, ਜੋ ਕਰਨ ਜਾ ਰਹੇ ਆ, ਅੱਜ ਇਹ ਬੂਟਾ ਲਾ ਰਹੇ ਆ, ਜਿਹੜਾ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਦਾ ਫਲ ਖਾਣਾ। ਬਹੁਤ ਹੀ ਸਹੀ ਕਾਰਜ ਆ। ਹਮੇਸ਼ਾ ਹੀ ਅਸੀਂ ਇਹ ਕਹਿੰਦੇ ਕਿ ਸਮਾਜ ਦੇ ਵਿੱਚ ਇੱਦਾਂ ਦੇ ਕਾਰਜ ਨੂੰ ਸਾਨੂੰ ਨਾਲ ਸਹਿਯੋਗ ਦੇਣਾ ਬਣਦਾ ਆ, ਨਾਲੇ ਉਹਨਾਂ ਦੇ ਵੱਖਰੇ ਵੱਖਰੇ ਢੰਗਾਂ ਦੇ ਨਾਲ ਅਸੀਂ ਸਹਿਯੋਗ ਦੇ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ। ਅਸੀਂ ਵੀ ਇਸ ਜਿਹੜਾ ਸਮੇਂ ਤੇ ਆ ਉਹਨੂੰ ਇੰਜੋਏ ਕਰ ਰਹੇ ਹਾਂ ਔਰ ਬਹੁਤ ਕੁਝ ਪੱਲੇ ਪੈ ਰਿਹਾ ਆ।
ਇਹ ਗੁਰੂ ਨਾਨਕ ਇੰਸਟੀਚਿਊਟ ਆਫ਼ ਗਲੋਬਲ ਸਟੱਡੀ ਜਿੱਦਾਂ ਕਿ ਇੱਕ ਗਲੋਬਲ ਇੰਸਟੀਚਿਊਟ ਹੈ, ਇੱਥੇ ਅਸੀਂ ਹਰ ਤਰ੍ਹਾਂ ਦੀ ਸਿੱਖਿਆ ਦੇ ਰਹੇ ਹਾਂ, ਸਿੱਖੀ ਨਾਲ ਰਿਲੇਟਿਡ ਵੀ ਅਤੇ ਹੋਰ ਵੀ ਕੋਰਸਿਸ ਸਾਡੇ ਪਹਿਲਾਂ ਹੀ ਚੱਲ ਰਹੇ ਹਨ, ਜਿੱਦਾਂ ਕਿ ਸਾਈਬਰ ਸਿਕਿਉਰਿਟੀ, ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਕੋਰਸਿਸ। ਔਰ ਇਸ ਦੇ ਨਾਲ ਨਾਲ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਸਾਡੇ ਸਟੂਡੈਂਟਸ ਹੈਗੇ ਆ, ਉਹ ਗਲੋਬਲੀ ਕਿਤੇ ਵੀ ਸੈਟਲ ਹੋ ਸਕਣ ਅਤੇ ਪੜ੍ਹਾਈ ਦੇ ਨਾਲ ਨਾਲ ਗੁਰੂ ਨਾਨਕ ਸਾਹਿਬ ਦੀਆਂ ਟੀਚਿੰਗਸ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਨ, ਜੋ ਕਿ ਸੇਵਾ ਭਾਵਨਾ, ਲੀਡਰਸ਼ਿਪ ਦੇ ਨਾਲ ਜੁੜੀਆਂ ਹੋਈਆਂ ਹਨ। ਸੋ ਇਸ ਦੇ ਨਾਲ ਹੀ ਅਸੀਂ ਕੁਛ ਨਵੇਂ ਸਰਟੀਫਿਕੇਟ ਪ੍ਰੋਗਰਾਮਸ ਲਾਂਚ ਕਰ ਰਹੇ ਹਾਂ, ਜਿ ਬਹੁਤ ਜਲਦੀ ਹੀ ਉਹ ਮਤਲਬ ਉਹ ਆ ਰਹੇ ਹਨ, ਜਿਵੇਂ ਕਿ health care assistant, early childhood ਦਾ ਪ੍ਰੋਗਰਾਮ ਹੈ, ਇਸੇ ਤਰ੍ਹਾਂ ਸੋਸ਼ਲ ਵਰਕਰ ਦਾ ਹੈ, ਸੋ ਜੋ ਕਿ ਬਹੁਤ ਹੀ ਬੈਨੀਫੀਸ਼ੀਅਲ ਹੋਣ ਵਾਲਾ ਹੈ ਅੱਗੇ ਸਟੂਡੈਂਟਸ ਦੇ ਲਈ।
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਪ੍ਰੋਗਰਾਮ, ਜਿਸ ਤਰ੍ਹਾਂ ਤੁਹਾਨੂੰ ਪਤਾ, ਸਾਡੀ ਚੌਥੀ ਅ, ਸਿੱਖ ਇੰਟਰਨੈਸ਼ਨਲ ਰਿਸਰਚ ਸਮਿਟ ਹੋ ਰਹੀ ਹੈ। ਅ, ਗੁਰੂ ਨਾਨਕ ਇੰਸਟੀਚਿਊਟ ਆਫ ਗਲੋਬਲ ਸਟੱਡੀਜ਼ ਇੱਕ ਕਾਲਜ ਆ ਜੋ ਯੂਨੀਵਰਸਿਟੀ ਬਣਨ ਜਾ ਰਿਹਾ। ਸੋ ਸਾਡੀ ਖੋਜ ਦੇ ਉੱਤੇ ਅੱਜ ਤੇਈ ਰਿਸਰਚਰ ਜਿਹੜੇ ਅ, ਦੇਸ਼ਾਂ ਵਿਦੇਸ਼ਾਂ ਤੋਂ ਸਾਡੇ ਸ਼ਾਮਲ ਹੋਣਗੇ, ਜਿਹਦੇ ਵਿੱਚ ਦੋ ਕੀ ਨੋਟ ਸਪੀਕਰਸ ਨੇ ਜੀ। ਕੀ ਨੋਟ ਦੇ ਵਿੱਚ ਡਾਕਟਰ ਆਹਲੂਵਾਲੀਆ ਜੀ ਨਿਊ ਜਰਸੀ ਤੋਂ ਆ ਰਹੇ ਨੇ। ਉਹ ਆਪਣੇ ਪੇਸ਼ ਕਰਨਗੇ ਕਿ ਇੱਕ ਔਰਤ ਨੂੰ ਪ੍ਰੋਫੈਸ਼ਨਲ ਖਿੱਤੇ ਦੇ ਅੰਦਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਦ ਕਿ ਉਹ ਆਪੋਂ ਇੱਕ ਅਮਰੀਕਨ ਬੋਰਨ ਲੇਡੀ ਹੈ। ਸੋ ਉਹ ਉਹਦੇ ਤੇ ਉਹਨਾਂ ਦਾ ਕੀ ਨੋਟ ਹੋਏਗਾ। ਤੇ ਦੂਸਰਾ ਕੀ ਨੋਟ ਸਾਡਾ ਹੋਵੇਗਾ ਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ, ਜਿੱਥੇ ਡਾਕਟਰ ਹਰਜਿੰਦਰ ਸਿੰਘ ਜੀ ਪੇਸ਼ ਕਰਨਗੇ। ਅ, ਕਾਫੀ ਉਹ ਮਾਹਰਤਾ ਰੱਖਦੇ ਨੇ ਅ, ਆਪਣੇ ਇਸ ਖਿੱਤੇ ਦੇ ਅੰਦਰ। ਸੋ ਉਹਦੇ ਨਾਲ ਸੱਤ ਜਿਹੜੀਆਂ ਅ, ਖੋਜ ਦੇ ਪੇਪਰ ਪੜ੍ਹੇ ਜਾਣਗੇ ਤੇ ਤਿੰਨ ਵਰਕਸ਼ਾਪਾਂ ਹੋਣਗੀਆਂ ਜੀ। ਤਿੰਨੇ ਵਰਕਸ਼ਾਪਾਂ ਦੇ ਵਿੱਚ ਸਾਰੇ ਰਲਾ ਮਿਲਾ ਕੇ ਤੇਈ ਤੋਂ ਪੱਚੀ ਸਾਡੇ ਜਿਹੜੇ ਸਕਾਲਰਸ ਨੇ ਵੱਖਰੇ ਵੱਖਰੇ ਹਿੱਸਾ ਹਿੱਸਾ ਲੈਣਗੇ। I think ਤੁਸੀਂ ਇੰਜੋਏ ਕਰੋਗੇ। ਇੱਕ ਇੱਕ ਚੀਜ਼ ਯਾਦ ਰੱਖਿਓ, ਸ਼ਾਮ ਦਾ ਡਿਨਰ ਵੀ ਆ ਤੁਹਾਨੂੰ। ਸੋ ਸ਼ਾਮ ਦਾ ਡਿਨਰ ਜਿਹੜਾ ਹੈਗਾ ਕਰਾਊਨ ਪੈਲੇਸ ਦੇ ਵਿੱਚ ਹੋਏਗਾ ਸਾਢੇ ਛੇ ਵਜੇ, ਜਿੱਥੇ ਸਾਡੀ ਪਹਿਲੀ ਅ, ਕਲਾਸਾਂ ਦੇ ਵਿੱਚੋਂ ਗ੍ਰੈਜੂਏਸ਼ਨ ਅੱਜ ਪਹਿਲੀ ਵਾਰੀ ਹੋ ਰਹੀ ਹੈ। ਸੋ I think ਇਹ ਇਹ ਤੁਹਾਡੇ ਤੁਸੀਂ ਅ, ਵੇਖੋਗੇ ਫਸਟ ਟਾਈਮ ਵੀ ਕਿ ਸਾਡੇ ਸਟੂਡੈਂਟਸ ਜਿਹੜੇ ਗ੍ਰੈਜੂਏਟਸ ਹੋ ਰਹੇ ਨੇ, ਖਾਸ ਕਰਕੇ ਜਿਹੜੇ ਕੈਨੇਡਾ ਵਿੱਚ ਇਸ ਤੇ ਲਾਗੇ ਛਾਗੇ ਵਸਦੇ ਸਨ। ਅ, ਵੈਸੇ ਤਾਂ ਕਾਫੀ ਸਟੂਡੈਂਟਸ ਨੇ ਸਾਡੇ ਕੋਲ, ਪਰ ਜਿੰਨੇ ਵੀ ਇੱਥੇ ਲੋਕਲ ਸਟੂਡੈਂਟਸ ਨੇ, ਅਸੀਂ ਉਹਨਾਂ ਦੀ ਗ੍ਰੈਜੂਏਸ਼ਨ ਪ੍ਰੋਪਰ ਸੈਰੇਮਨੀ ਅੱਜ ਕਰਾਂਗੇ ਜੀ। ਧੰਨਵਾਦ।